ਅਸੀਂ ਜਮਨਾ ਪਾਰ ਦੇ ਅੰਦਰ ਸਾਡੇ ਕਾਫੀ ਸਿੰਘ ਸਭਾ ਦੇ ਅੰਦਰ ਜਿੱਥੇ gurmat camp ਵੀ ਲੱਗੇ ਸੀ, ਜਿੱਥੇ ਸ਼ਾਸਤਰ ਦੀ ਗੱਲ ਕੀਤੀ ਗਈ, ਉੱਥੇ ਅਸੀਂ ਬੱਚਿਆਂ ਨੂੰ ਸ਼ਸਤਰਾਂ ਦੇ ਨਾਲ ਵੀ ਜਾਣੂ ਕਰਾਇਆ। dastar competition ਕਰਵਾ ਰਹੇ ਆ, ਜਿਹਦੇ 'ਚ ਮੇਰਾ ਵਿੱਚ ਬਹੁਤ ਵੱਡਾ ਸਹਿਯੋਗ ਮਿਲ ਰਿਹਾ ਹੈ ਸਮੂਹ ਸਾਧ ਸੰਗਤ ਦਾ। ਸਾਡੀ ਐਕਸਪੈਕਟੇਸ਼ਨ ਤੋਂ ਜ਼ਿਆਦਾ ਹੋ ਗਏ, ਇੱਥੇ ਸੌ ਤੋਂ ਉੱਤੇ ਬੱਚਾ ਆ ਚੁੱਕਾ ਹੈ। ਜਿਨ੍ਹਾਂ ਨੇ ਦਸਤਾਰ ਸੋਹਣੀ ਵਧੀਆ, ਉਹਨੂੰ ਦੇਖਦੇ ਹੋਏ ਫਸਟ, ਸੈਕਿੰਡ, ਥਰਡ ਜਿਹੜਾ ਹੈ ਅਸੀਂ ਪ੍ਰਾਈਜ਼ ਰੱਖਿਆ ਹੈ।
ਬੜੀ ਖੁਸ਼ੀ ਹੋਈ ਕਿ ਜਿਹੜੇ ਟੀਚਰ ਪੜ੍ਹਾਉਣ ਵਾਲੇ ਸੀ, ਉਹ ਵੀ ਫ੍ਰੀ ਪੜ੍ਹਾਉਣ ਵਾਲੇ ਔਰ ਬੱਚੇ ਵੀ ਆਪਣੀ ਸਾਰੀਆਂ ਛੁੱਟੀਆਂ ਛੁੱਟੀਆਂ ਤਿਆਗ ਕੇ ਔਰ ਸਾਡੇ ਕੋਲ ਉੱਥੇ ਪੰਜਾਬੀ ਪੜ੍ਹਨ ਵਾਸਤੇ ਗੁਰਮਤਿ ਅਹ ਸਕੂਲਾਂ ਚ ਆਏ, ਉੱਥੇ ਆਏ।
ਜਿਹਦੇ ਵਿੱਚ ਦਸ ਨੰਬਰ ਦਸਤਾਰ ਦੇ ਉੱਤੇ ਦਿੱਤੇ ਜਾਣਗੇ ਤੇ ਦਸ ਨੰਬਰ ਗੁਰਬਾਣੀ ਦੇ ਆਧਾਰ ਤੇ ਉਹਨਾਂ ਨੂੰ ਕੁਐਸਚਨ ਆਨਸਰ ਪੁੱਛੇ ਜਾਣਗੇ।
ਅੱਜ ਬੱਚੇ ਚਾਈ ਚਾਈ, ਤੁਸੀਂ ਦੇਖੋ ਪਿੱਛੇ, ਮੈਂ ਕਹਾਂਗਾ ਦੇਖੋ ਕਿਵੇਂ ਭੱਜ ਕੇ ਆਏ ਨੇ, ਘਰੋਂ ਨਿਕਲ ਕੇ ਆਪਣੀ ਦਸਤਾਰਾਂ ਲੈ ਕੇ ਆਏ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਗਰਮੀ ਦੀ ਜਦੋਂ ਸਕੂਲਾਂ ਦੀਆਂ ਛੁੱਟੀਆਂ ਪੈਂਦੀਆਂ ਨੇ ਤੇ ਮਾਪੇ ਜਿਹੜੇ ਨੇ ਬੱਚਿਆਂ ਦੇ ਨਾਲ, ਪਰਿਵਾਰ ਦੇ ਨਾਲ ਪਹਾੜੀਆਂ ਤੇ ਘੁੰਮਣ ਚਲੇ ਜਾਂਦੇ ਨੇ ਜਾਂ ਘਰੇ ਟਾਈਮ ਸਪੈਂਡ ਕਰਦੇ ਨੇ। ਲੇਕਿਨ ਦਿੱਲੀ ਦੇ ਵਿੱਚ ਇਸ ਵਕਤ ਅਸੀਂ ਮੌਜੂਦ ਹੈਗੇ ਹਾਂ ਚੌਦਾਂ ਬਲੋਕ ਗੀਤਾ ਕਲੋਨੀ ਵਿਖੇ, ਜਿੱਥੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ, ਸਿੱਖੀ ਦੇ ਨਾਲ ਜੋੜਨ ਲਈ, ਅੱਜ ਕੱਲ੍ਹ A I ਦਾ ਯੁੱਗ ਹੈ, ਉਸ ਤੋਂ ਦੂਰ ਰੱਖਣ ਲਈ, ਕਿਉਂਕਿ ਬੜਾ ਭਿਆਨਕ ਸਮਾਂ ਚੱਲ ਰਿਹਾ ਹੈ, ਬੱਚੇ ਮੋਬਾਈਲਾਂ ਦੇ ਵਿੱਚੋਂ ਬਾਹਰ ਨਹੀਂ ਆਉਂਦੇ, ਮਾਨਸਿਕ ਸਥਿਤੀ ਬੱਚਿਆਂ ਦੀ ਖਰਾਬ ਹੋ ਰਹੀ ਹੈ, ਉਸ ਚੀਜ਼ਾਂ ਤੋਂ ਪਰੇ ਰੱਖਣ ਲਈ ਜਿਹੜਾ ਹੈ ਬੱਚਿਆਂ ਦੇ ਨਾਲ ਤੁਸੀਂ ਦੇਖ ਸਕਦੇ ਹੋ ਵਿਸ਼ੇਸ਼ gurmat camp ਜਿੱਥੇ ਚਲਾਏ ਜਾਂਦੇ ਨੇ, ਉੱਥੇ ਹੀ ਪਗੜੀ ਸੈਂਟਰ ਚਲਾਏ ਗਏ ਨੇ, ਕੰਪੀਟੀਸ਼ਨ ਕਰਾਏ ਜਾ ਰਹੇ ਨੇ ਕਿ ਕਿਸ ਤਰੀਕੇ ਨਾਲ ਬੱਚਿਆਂ ਨੂੰ ਜਿਹੜਾ ਸਿੱਖੀ ਦੇ ਨਾਲ ਜੋੜ ਕੇ ਰੱਖਿਆ ਜਾਵੇ, ਅੱਜ ਦੀਆਂ ਸਮਾਜਿਕ ਕੁਰੀਤੀਆਂ ਜਿਹੜੀਆਂ ਨੇ ਉਹਨਾਂ ਤੋਂ ਦੂਰ ਰੱਖਿਆ ਜਾਵੇ। ਤੁਸੀਂ ਦੇਖ ਸਕਦੇ ਹੋ ਛੋਟੀ ਛੋਟੀ ਉਮਰ ਦੇ ਬੱਚੇ ਜਿਹੜੇ ਨੇ ਕਿਸ ਤਰੀਕੇ ਨਾਲ ਬੜੇ ਉਤਸ਼ਾਹ ਦੇ ਨਾਲ ਜਿਹੜਾ ਹੈ ਪਗੜੀ ਕੰਪੀਟੀਸ਼ਨ ਦੇ ਵਿੱਚ ਹਿੱਸਾ ਲੈ ਰਹੇ ਨੇ, ਗੁਰਮਤਿ ਕੈਂਪਾਂ ਦੇ ਵਿੱਚ ਹਿੱਸਾ ਲੈ ਰਹੇ ਨੇ। ਹਰ ਪਾਸੇ ਤੁਸੀਂ ਦੇਖੋ ਸੋਹਣੇ ਸੋਹਣੇ ਬੱਚੇ ਜਿਹੜੇ ਨੇ ਜਿਨ੍ਹਾਂ ਦੀ ਉਮਰਾਂ ਦਸ ਸਾਲ, ਅੱਠ ਸਾਲ, ਬਾਰਾਂ ਸਾਲ ਤੋਂ, ਇਸੇ ਤਰੀਕੇ ਨਾਲ ਬੱਚਿਆਂ ਦੇ ਵਿੱਚ ਹੁਣੀ ਤੋਂ ਉਤਸ਼ਾਹ ਜਿਹੜਾ ਇਸ ਤਰੀਕੇ ਦਾ ਪੈਦਾ ਕੀਤਾ ਜਾ ਰਿਹਾ ਹੈ ਕਿ ਕਿਸੇ ਤਰੀਕੇ ਬੱਚੇ ਜਿਹੜੇ ਆ ਉਹ ਜੋ ਹੈ ਸਿੱਖੀ ਦੇ ਨਾਲ ਜੁੜੇ ਰਹਿਣ। ਸਾਰੇ ਮਾਪੇ ਇੱਥੇ ਮੌਜੂਦ ਨੇ, ਆਪਣੇ ਬੱਚਿਆਂ ਨੂੰ ਦੇਖ ਕੇ ਅੱਖਾਂ ਨਮ ਵੀ ਨੇ, ਖੁਸ਼ ਨੇ ਕਿ ਸਿੱਖੀ ਦਾ ਬੂਟਾ ਜਿਹੜਾ ਹੈ ਉਹ ਕਿਤੇ ਨਾ ਕਿਤੇ ਜੋ ਮੁਰਝਾਂਦਾ ਜਾ ਰਿਹਾ ਉਸ ਨੂੰ ਪ੍ਰਫੁੱਲਿਤ ਕਰਨ ਦੇ ਲਈ ਇਸ ਤਰੀਕੇ ਦੇ ਉਪਰਾਲੇ ਜਿਹੜੇ ਆ ਉਹ ਲਗਾਤਾਰ ਕੀਤੇ ਜਾ ਰਹੇ ਨੇ। ਤੇ ਇਹ ਜਿਹੜਾ ਸਾਰਾ ਪ੍ਰੋਗਰਾਮ ਹੈ, ਸਰਦਾਰ ਕੁਲਵਿੰਦਰ ਸਿੰਘ ਜੀ ਜਿਹੜੇ ਨੇ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਚੇਅਰਮੈਨ ਨੇ, ਉਹਨਾਂ ਨੇ ਆਰਗੇਨਾਈਜ਼ ਕੀਤਾ ਹੈ। ਸ਼੍ਰੀ ਦਸ਼ਮੇਸ਼ ਨੌਜਵਾਨ ਅਖਾੜਾ ਉਹਨਾਂ ਨੇ ਆਰਗੇਨਾਈਜ਼ ਕੀਤਾ ਹੈ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਅੱਜ ਦੇ ਸਮੇਂ 'ਚ ਅਸੀਂ ਦੇਖਦੇ ਹਾਂ ਕਿ ਗਰਮੀ ਦੀ ਛੁੱਟੀਆਂ ਪੈਂਦੀਆਂ ਨੇ, ਜਾਂ ਤੇ ਅਸੀਂ ਪਹਾੜਾਂ 'ਚ ਘੁੰਮਣ ਚਲੇ ਜਾਂਦੇ ਹਾਂ ਜਾਂ ਵਿਦੇਸ਼ ਵਿਦੇਸ਼ ਚਲੇ ਜਾਂਦੇ ਹਾਂ, ਲੇਕਿਨ ਸਿੱਖੀ ਨਾਲ ਨਹੀਂ ਜੋੜ ਪਾਉਂਦੇ ਬੱਚਿਆਂ ਨੂੰ। ਹਾਲਾਂਕਿ ਵੱਖ-ਵੱਖ ਸੰਸਥਾਵਾਂ ਜਿਹੜੀਆਂ ਨੇ gurmat camp ਲਗਾਉਂਦੀਆਂ ਨੇ, ਲੇਕਿਨ ਲੋਕਲ ਸਿੰਘ ਸਭਾਵਾਂ ਦੇ ਗੁਰਦੁਆਰਿਆਂ ਦੀ ਗੱਲ ਕਰੀਏ, ਕਿਸ ਤਰੀਕੇ ਦੇ ਇੰਤਜ਼ਾਮ ਨੇ? ਕਿ ਅੱਜ ਕੱਲ੍ਹ ਜਿਸ ਤਰੀਕੇ ਨਾਲ ਤੁਹਾਨੂੰ ਪਤਾ ਹੈ ਬੜਾ ਭਿਆਨਕ ਸਮਾਂ ਚੱਲ ਰਿਹਾ ਹੈ, ਏ ਆਈ ਦਾ ਜ਼ਮਾਨਾ ਹੈ, ਬੱਚਿਆਂ ਦੀ ਮਾਨਸਿਕ ਸਥਿਤੀ ਇੰਨੀ ਖਰਾਬ ਹੋ ਚੁੱਕੀ ਹੈ ਫੋਨਾਂ ਮੋਬਾਈਲਾਂ ਦੇ ਵਿੱਚ ਵੜ ਕੇ, ਤੇ ਉਸ ਸਭ ਨੂੰ ਅੱਜ ਇੱਥੇ ਕਿਸ ਤਰੀਕੇ ਦੇ ਇੰਤਜ਼ਾਮ ਨੇ, ਕੀ ਕੀ ਬੱਚਿਆਂ ਨੂੰ ਸਿਖਾਇਆ ਜਾ ਰਿਹਾ, ਕਿਸ ਤਰੀਕੇ ਦੇ ਕੰਪੀਟੀਸ਼ਨ ਜਿਹੜੇ ਰੱਖੇ ਗਏ ਨੇ?
ਜਿਵੇਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਮੈਂ ਆਪ ਜੀ ਨੂੰ ਦੱਸਦਾ, ਅਸੀਂ ਜਮਨਾ ਪਾਰ ਦੇ ਅੰਦਰ ਸਾਡੇ ਕਾਫੀ ਸਿੰਘ ਸਭਾ ਦੇ ਅੰਦਰ ਜਿੱਥੇ gurmat camp ਵੀ ਲੱਗੇ ਸੀ, ਜਿੱਥੇ ਸ਼ਾਸਤਰ ਦੀ ਗੱਲ ਕੀਤੀ ਗਈ, ਉੱਥੇ ਅਸੀਂ ਬੱਚਿਆਂ ਨੂੰ ਸ਼ਸਤਰਾਂ ਦੇ ਨਾਲ ਵੀ ਜਾਣੂ ਕਰਾਇਆ। ਹੁਣ ਅੱਜ ਅਸੀਂ ਉਹਨਾਂ ਬੱਚਿਆਂ ਨੂੰ ਜਿਨ੍ਹਾਂ ਨੇ ਗੁਰਮਤਿ ਕੈਂਪ ਦੇ ਅੰਦਰ ਜਿਹੜੀ ਦਸਤਾਰ ਸਿੱਖੀ ਸੀ, ਤੇ ਇਹ ਸਾਰੇ ਜਿਹੜੇ ਹੈ ਕੋਈ ਗੁਰੂ ਰਾਮਦਾਸ ਨਗਰ ਤੋਂ ਆਏ ਹੈ, ਕੋਈ ਵੈਸਟ ਗੁਰੂ ਅੰਗਦ ਨਗਰ ਤੋਂ, ਈਸਟ ਗੁਰੂ ਗੀਤਾ ਕਲੋਨੀ ਤੋਂ, ਤੇਰਾਂ ਬਲਾਕ ਤੋਂ, ਲਗਭਗ ਇੱਥੇ ਸਾਰੇ ਕਲੋਨੀ ਦੇ ਬੱਚੇ ਜਿਹੜੇ ਆਏ ਹੈ। ਅੱਜ ਅਸੀਂ ਇਹ dastar competition ਕਰਵਾ ਰਹੇ ਹਾਂ, ਜਿਹਦੇ 'ਚ ਮੇਰਾ ਵਿੱਚ ਬਹੁਤ ਵੱਡਾ ਸਹਿਯੋਗ ਮਿਲ ਰਿਹਾ ਹੈ ਸਮੂਹ ਸਾਧ ਸੰਗਤ ਦਾ। ਅਸੀਂ ਖੁਦ ਉਮੀਦ ਸੀ ਕਿ ਸਹੀ ਪੰਜਾਹ ਬੱਚਿਆਂ ਨੂੰ, ਕਿਉਂਕਿ ਅਗਰ ਜਦ ਵੀ ਪਾਰਟਿਸਿਪੇਟ ਕਰਾਈਏ ਤਾਂ ਬਹੁਤ ਸਮਾਂ ਲੱਗਦਾ ਹੈ ਉਹਨੂੰ ਕੀ ਕਹਿੰਦੇ ਇੱਥੇ ਕਰਨ ਵਾਸਤੇ। ਸੋ ਸਾਡੀ ਐਕਸਪੈਕਟੇਸ਼ਨ ਤੋਂ ਜ਼ਿਆਦਾ ਹੋ ਗਏ, ਇੱਥੇ ਸੌ ਤੋਂ ਉੱਤੇ ਬੱਚਾ ਆ ਚੁੱਕਾ ਹੈ। ਅਸੀਂ ਹੁਣ ਕੁਝ ਬੱਚਿਆਂ ਨੂੰ ਸੱਤਰ ਕੁ ਬੱਚਾ ਅਸੀਂ ਲਿੱਤਾ ਹੈ, ਫਿਰ ਅਗਲਾ ਨੈਕਸਟ ਅਸੀਂ ਜ਼ਰੂਰ ਕੰਪੀਟੀਸ਼ਨ ਕਰਾਵਾਂਗੇ ਅਗਲੇ ਬੱਚਿਆਂ ਤੋਂ, ਕਿਉਂਕਿ ਤੁਸੀਂ ਦੇਖ ਰਹੇ ਹੋ ਕਿ ਹੁਣ ਜਿਵੇਂ ਤੁਸੀਂ ਕਿਹਾ ਕਿ ਏ ਆਈ ਦਾ ਜ਼ਮਾਨਾ ਹੈ, ਅਸੀਂ ਏ ਆਈ ਦੇ ਜ਼ਮਾਨੇ ਤੋਂ ਬਚ ਕੇ ਹਟਿਆ, ਬੱਚਿਆਂ ਤੋਂ ਹਟ ਕੇ ਗੁਰਮਤਿ ਦੇ ਨਾਲ, ਔਰ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਇੱਕ ਦਸਤਾਰ ਦਿੱਤੀ ਤੇ ਸਿੱਖ ਖਾਲਸਾ ਪੰਥ ਤਿਆਰ ਕੀਤਾ, ਜਿੱਥੇ ਉਹਦੇ 'ਚ ਅਸੀਂ ਪੰਜ ਸਵਾਲ ਵੀ ਬੱਚਿਆਂ ਨੂੰ ਪੁੱਛੇ ਜਾ ਰਹੇ ਹੈ ਜਿਹੜੇ ਗੁਰਮਤਿ ਕੈਂਪਾਂ 'ਚ ਸਿਖਾਏ ਗਏ ਹੈ, ਉਹਨੂੰ ਦੇਖਦੇ ਹੋਏ ਜਿਨ੍ਹਾਂ ਨੇ ਦਸਤਾਰ ਸੋਹਣੀ ਵਧੀਆ, ਉਹਨੂੰ ਦੇਖਦੇ ਹੋਏ ਫਸਟ, ਸੈਕਿੰਡ, ਥਰਡ ਜਿਹੜਾ ਹੈ ਅਸੀਂ ਪ੍ਰਾਈਜ਼ ਰੱਖਿਆ ਹੈ ਪੰਜ ਤੋਂ ਚੌਦਾਂ ਸਾਲ ਦੇ ਬੱਚਿਆਂ ਵਾਸਤੇ ਔਰ ਚੌਦਾਂ ਸਾਲ ਤੋਂ ਇੱਕੀ ਸਾਲ ਦੇ ਬੱਚਿਆਂ ਵਾਸਤੇ ਫਸਟ, ਸੈਕਿੰਡ, ਥਰਡ ਰੱਖਿਆ ਹੈ, ਜਿਹਦੇ 'ਚ ਦੋ ਤਿੰਨ ਬੱਚਿਆਂ ਨੇ ਵੀ ਭਾਗ ਲਿੱਤਾ। ਅਸੀਂ ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਕਿ ਬੱਚਿਆਂ ਵੀ ਆਪਣੇ ਘਰ ਤੋਂ ਨਿਕਲ ਕੇ ਆਈਆਂ ਕਿ ਚਾਹੇ ਉਹ ਦੁਮਾਲਾ ਸਜਾਉਣ ਵਾਸਤੇ ਪੁੱਜੀਆਂ। ਸੋ ਅੱਜ ਅਗਰ ਤਿੰਨ ਬੱਚੀਆਂ ਆਈਆਂ ਔਰ ਬੱਚੇ ਤਾਂ ਤੁਸੀਂ ਦੇਖ ਹੀ ਰਹੇ ਹੋ ਵੀਡੀਓ ਰਾਹੀਂ, ਤਾਂ ਤੁਹਾਨੂੰ ਪਤਾ ਚੱਲ ਹੀ ਰਿਹਾ ਕਿ ਗੁਰੂ ਮਹਾਰਾਜ ਦੀ ਬੜੀ ਬਖਸ਼ਿਸ਼ ਹੈ, ਬੱਚਿਆਂ 'ਚ ਬੜਾ ਉਤਸ਼ਾਹ ਹੈ। ਸੋ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਖਾਸ ਤੌਰ ਤੇ ਉਹਨਾਂ ਬੱਚਿਆਂ ਦੇ ਮਾਪੇ ਦੇ, ਜਿਹੜੇ ਉਹਨਾਂ ਬੱਚਿਆਂ ਨੂੰ ਪੰਜ ਸਾਲ ਦੇ ਬੱਚਾ ਇਕੱਲਾ ਨਹੀਂ ਆ ਸਕਦਾ, ਜਿਹੜੇ ਇੱਥੇ ਤੱਕ ਲੈ ਕੇ ਆਏ ਹੈ। ਸੋ ਉਸ ਪਰਿਵਾਰ ਦੇ ਅਸੀਂ ਬਹੁਤ ਬਹੁਤ ਆਭਾਰੀ ਹਾਂ, ਬਹੁਤ ਬਹੁਤ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਅੱਜ ਦਸਤਾਰ ਦੀ ਮਹੱਤਤਾ ਨੂੰ ਸਮਝਿਆ ਹੈ ਕਿ ਸਾਡਾ ਬੱਚਾ ਜਿੱਥੇ ਟੋਪੀਆਂ ਨੂੰ ਅਸੀਂ ਪਾ ਕੇ ਘੁੰਮਦੇ ਸੀ, ਕਿਸੇ ਕੋਈ ਇੱਕ ਟਾਈਮ ਹੁੰਦਾ ਸੀ, ਪਰ ਅੱਜ ਅਸੀਂ ਉਹਨਾਂ ਬੱਚਿਆਂ ਨੂੰ ਕਹਿੰਦੇ ਨਹੀਂ, ਜੋ ਸਿੱਖੀ 'ਚ ਰਹਿਣਾ ਹੈ ਤੁਹਾਨੂੰ ਦਸਤਾਰ ਤੇ ਦੁਮਾਲੇ ਸਜਾਣੇ ਪੈਣਗੇ। ਸੋ ਅੱਜ ਉਸ ਉਪਰਾਲੇ ਨੂੰ ਦੇਖਦੇ ਹੋਏ ਦਸ਼ਮੇਸ਼ ਨੌਜਵਾਨ ਸੇਵਾ ਦੇ ਵੀਰ ਮੇਰੇ ਨਾਲ ਭਾਈ ਦਲਵੀਰ ਸਿੰਘ ਜੀ ਖੜੇ ਹੈ, ਇਕਬਾਲ ਸਿੰਘ ਜੀ ਹੈ, ਚੌਦਾਂ ਬਲਾਕ ਗੁਰਦੁਆਰਾ ਜਿੱਥੇ ਤੁਸੀਂ ਇਸ ਟਾਈਮ ਖੜੇ ਹੋ, ਅਮ, ਅ, ਗੁਰਦੁਆਰਾ ਸਾਹਿਬ ਰਣਜੀਤ ਅ, ਸਰਦਾਰ ਰਣਜੀਤ ਸਿੰਘ ਜੀ ਜਿਹੜੇ ਇੱਥੇ ਮੁੱਖ ਸੇਵਾਦਾਰ ਹੈ, ਸੋ ਉਹ ਸੇਵਾ ਨਿਭਾ ਰਹੇ ਹੈ। ਬਾਕੀ ਮੈਂ ਇਹਨਾਂ ਨੂੰ ਕਹਾਂਗਾ ਕਿ ਉਹ ਵੀ ਆਪ ਜੀ ਦੇ ਨਾਲ ਅ, ਆਪਣੇ ਵਿਚਾਰ ਸਾਂਝੇ ਕਰਨਗੇ। ਸੋ ਮੈਂ ਇੱਕ ਵਾਰ ਫਿਰ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜੀ ਸਰ, ਗੱਲ ਕਰੀਏ ਅੱਜ ਦੇ ਸਮੇਂ ਜਿਸ ਤਰੀਕੇ ਨਾਲ ਬੜਾ ਭਿਆਨਕ ਸਮਾਂ ਚੱਲ ਰਿਹਾ ਹੈ, ਕੀ ਮੰਨਦੇ ਹੋ ਕਿੰਨਾ ਕੁ ਜ਼ਰੂਰੀ ਨੇ ਉਪਰਾਲੇ ਅੱਜ ਕੱਲ੍ਹ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ ਦੇ ਲਈ?
ਜਿਹੜਾ ਸਾਡੇ ਗੁਰੂ ਮਹਾਰਾਜ ਨੇ ਸਾਨੂੰ ਦਸਤਾਰ ਜਾਂ ਪੰਜਾਬੀ ਦਿੱਤੀ ਹੈ, ਉਹ ਹਰ ਬੱਚੇ ਕੋਲ ਹੋਣਾ ਬਹੁਤ ਜ਼ਰੂਰੀ ਹੈ। ਅਸੀਂ ਤੁਸੀਂ ਦੇਖਿਆ ਕਿ ਪਹਿਲੇ ਇੱਕ ਮਹੀਨਾ ਪਹਿਲੇ ਕੈਂਪ ਲਗਾਇਆ, gurmat camp ਲਗਾਇਆ ਔਰ ਉਹਦੇ ਵਿੱਚ ਬਹੁਤ ਬੱਚਿਆਂ ਨੇ ਹਿੱਸਾ ਲਿਆ। ਬੜੀ ਖੁਸ਼ੀ ਹੋਈ ਕਿ ਜਿਹੜੇ ਟੀਚਰ ਪੜ੍ਹਾਉਣ ਵਾਲੇ ਸੀ, ਉਹ ਵੀ ਫ੍ਰੀ ਪੜ੍ਹਾਉਣ ਵਾਲੇ ਔਰ ਬੱਚੇ ਵੀ ਆਪਣੀ ਸਾਰੀਆਂ ਛੁੱਟੀਆਂ ਛੁੱਟੀਆਂ ਤਿਆਗ ਕੇ ਔਰ ਸਾਡੇ ਕੋਲ ਉੱਥੇ ਪੰਜਾਬੀ ਪੜ੍ਹਨ ਵਾਸਤੇ ਗੁਰਮਤਿ ਅਹ, ਸਕੂਲਾਂ 'ਚ ਆਏ, ਕ- ਉੱਥੇ ਆਏ। ਹੁਣ ਅਸੀਂ ਇਹ ਪ੍ਰੋਗਰਾਮ ਜਿਹੜਾ ਕੀਤਾ ਦਸਤਾਰ ਦਾ, ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਸੌ ਸਵਾ ਸੌ ਬੱਚਾ ਪਹੁੰਚਿਆ ਹੋਇਆ ਹੈ। ਸਾਡੀ ਇੱਕ ਨਿੱਕੀ ਜਿਹੀ ਆਵਾਜ਼ ਤੇ ਉਹਨਾਂ ਦੀ ਮਾਵਾਂ, ਬੱਚੇ ਸਾਰੇ ਇੱਥੇ ਪਹੁੰਚੇ ਹੋਏ ਨੇ। ਬੜੀ ਖੁਸ਼ੀ ਦੀ ਗੱਲ ਹੈ। ਔਰ ਅੱਗੇ ਮੈਂ ਕਹਿੰਦਾ ਕਿ ਜਿਹੜਾ ਗੁਰੂ ਅਹ ਗੁਰੂ ਸਾਹਿਬ ਨੇ ਸਾਨੂੰ ਅਹ ਅੰਮ੍ਰਿਤ ਦੀ ਦਾਤ ਬਖਸ਼ੀ ਹੈ, ਇਹ ਛੋਟੇ ਛੋਟੇ ਬੱਚਿਆਂ ਨੂੰ ਅਸੀਂ ਅਗਰ ਉਪਰਾਲਾ ਕਰੀਏ ਔਰ ਜਿਵੇਂ ਇਹਨਾਂ ਨੇ ਉਤਸ਼ਾਹ ਦਿਖਾਇਆ ਹੈ, ਹਰ ਵਾਰੀ ਅਸੀਂ ਵਾ- ਛੋਟਾ ਜਿਹਾ ਸਾਡੇ ਨਿੱਕੇ ਜਿਹੇ ਸੱਦੇ ਤੇ ਇਕੱਠੇ ਹੋ ਜਾਂਦੇ ਨੇ। ਮੈਂ ਚਾਹੁੰਦਾ ਕਿ ਅਸੀਂ ਇਹਨਾਂ ਨੂੰ ਥੋੜੇ ਟਾਈਮ ਬਾਅਦ ਉਹ ਗੁਰੂ ਵਾਲੀ ਪੌਲ ਵੀ ਪਿਲਾਈਏ, ਅੰਮ੍ਰਿਤ ਛਕਾਈਏ, ਤਾਂ ਕਿ ਇਹ ਬੱਚੇ ਗੁਰੂ ਵਾਲੇ ਬਣ ਸਕਣ ਔਰ ਅੱਗੇ ਆਪਣੇ ਪ- ਪੰਜਾਬੀਅਤ ਨੂੰ ਜਾਂ ਸਿੱਖੀ ਨੂੰ ਅੱਗੇ ਵਧਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਤੋਂ ਅਸੀਂ ਦੇਖਦੇ ਹਾਂ, ਤੁਹਾਨੂੰ ਉਮਰਾਂ ਵੀ ਦਿਖਾਉਂਦੇ ਹਾਂ, ਛੋਟੇ ਛੋਟੇ ਬੱਚਿਆਂ ਦੀਆਂ ਉਮਰਾਂ ਵੀ ਦਿਖਾਉਂਦੇ ਹਾਂ ਕਿ ਕਿੰਨੇ ਛੋਟੇ ਛੋਟੇ ਬੱਚੇ ਆ ਜਿਹੜੇ ਆ ਉਹ ਕਿਸ ਤਰੀਕੇ ਨਾਲ, ਤੁਸੀਂ ਉਮਰ ਦੇਖ ਸਕਦੇ ਹੋ ਕਿੰਨੇ ਛੋਟੇ ਛੋਟੇ ਬੱਚੇ, ਪੰਜ ਸਾਲ ਦੇ, ਸੱਤ ਸਾਲ ਦੇ, ਅੱਠ ਸਾਲ ਦੇ, ਬਾਰਾਂ ਸਾਲ ਦੇ। ਹਾਲਾਂਕਿ ਪੰਜ ਤੋਂ ਚੌਦਾਂ ਸਾਲ ਤੱਕ ਦੇ ਬੱਚਿਆਂ ਦਾ ਜਿਹੜਾ ਹੈ ਕੰਪੀਟੀਸ਼ਨ ਹੈ, ਫਿਰ ਵੀ ਉਤਸ਼ਾਹ ਦੇਖੋ, ਛੋਟੇ ਛੋਟੇ ਬੱਚੇ ਬੱਚੀਆਂ ਜਿਹੜੀਆਂ ਨੇ ਉਹ ਇੱਥੇ ਪਹੁੰਚ ਕੇ ਜਿਹੜਾ ਹੈ dastar competition ਦੇ ਵਿੱਚ ਹਿੱਸਾ ਲੈ ਰਹੇ ਨੇ। ਹਾਲਾਂਕਿ ਉਤਸ਼ਾਹ ਦੀ ਗੱਲ ਹੈ ਕਿ ਬੱਚਿਆਂ ਦੇ ਵਿੱਚ ਕਿਤੇ ਨਾ ਕਿਤੇ ਅੱਜ ਵੀ ਨਵੀਂ ਪਨੀਰੀ ਦੇ ਵਿੱਚ ਜਨੂਨ ਹੈ ਸਿੱਖੀ ਦੇ ਲਈ, ਸਿੱਖੀ ਨੂੰ ਪ੍ਰਫੁੱਲਿਤ ਦੇ ਲਈ। ਔਰ ਅ, ਕਿਸ ਤਰੀਕੇ ਨਾਲ ਜਿਹੜਾ ਪਿਛਲਾ ਮਹੀਨਾ ਅਸੀਂ ਦੇਖਿਆ, ਅ, ਗਰਮੀ ਦੀ ਛੁੱਟੀਆਂ ਦੇ ਵਿੱਚ gurmat camp ਲੱਗੇ, ਉਸ ਦੇ ਵਿੱਚ ਬੱਚਿਆਂ ਨੇ ਕਾਫੀ ਕੁਝ ਸਿੱਖਿਆ, ਕਾਫੀ ਕੁਝ ਕੀਤਾ ਤੇ ਉਸ ਦੇ ਬਾਅਦ ਹੁਣ ਲੋਕਲ ਸਿੰਘ ਸਭਾਵਾਂ ਜਿਹੜੇ ਦਿੱਲੀ ਦੇ ਵੱਖ-ਵੱਖ ਗੁਰਦੁਆਰੇ ਨੇ, ਉਹਦੇ ਅ, ਜਿਹੜੇ ਹੈ ਬੱਚੇ ਉਹ ਹੁਣ ਇਹਨਾਂ ਸਿੰਘ ਸਭਾਵਾਂ ਦੇ ਵਿੱਚ ਕੰਪੀਟੀਸ਼ਨ ਕਰ ਰਹੇ ਨੇ ਤਾਂ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਹੈ ਜੋੜਿਆ ਜਾ ਸਕੇ। ਤੇ ਸਾਡੇ ਨਾਲ ਇੱਥੇ ਦਲਬੀਰ ਸਿੰਘ ਵੀ ਮੌਜੂਦ ਨੇ ਅ, ਸ੍ਰੀ ਦਸ਼ਮੇਸ਼ ਨੌਜਵਾਨ ਅਖਾੜਾ ਤੋਂ। ਸਰ, ਕਿਸ ਤਰੀਕੇ ਦੇ ਉਪਰਾਲੇ ਜਿਹੜੇ ਆ ਅ, ਗੁਰਮਤ ਕੈਂਪਾਂ ਤੋਂ ਇਲਾਵਾ ਇੱਥੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ ਲਈ ਹੁਣ ਕੀਤੇ ਜਾ ਰਹੇ ਨੇ?
gurmat camp ਦੇ ਵਿੱਚ ਅਸੀਂ ਬੱਚਿਆਂ ਨੂੰ ਜਿੱਥੇ ਸ਼ਸਤਰਾਂ ਨਾਲ ਜੁੜਿਆ, ਜਿਹਦੇ ਵਿੱਚ ਅਸੀਂ ਉਸੇ ਉਹਨਾਂ ਨੂੰ ਪੁਰਾਤਨ ਸ਼ਸਤਰਾਂ ਨਾਲ ਸਾਹਮਣੇ ਮੁਹੱਈਆ ਕਰਵਾਏ ਉਹਨਾਂ ਨੂੰ ਕਿ ਕਿਹੜੇ ਕਿਹੜੇ ਸ਼ਸਤਰ ਹੁੰਦੇ ਨੇ, ਉਸੇ ਦੇ ਨਾਲ ਅਸੀਂ ਆਖਰ ਦੇ ਵਿੱਚ ਅੱਜ ਉਹਨਾਂ ਨੂੰ ਦਸਤਾਰਬੰਦੀ ਮੁਕਾਬਲੇ ਦੇ ਨਾਲ ਅਸੀਂ ਜੋੜਿਆ ਤਾਂ ਕਿ ਜਿਹੜੇ ਬੱਚੇ ਪਤਿਤ ਹੋ ਰਹੇ ਨੇ, ਉਹਨਾਂ ਨੂੰ ਇੱਕ ਵਧੀਆ ਮੈਸੇਜ ਆ ਸਕੇ, ਜਿਹਦੇ ਵਿੱਚ ਦੋ ਸਟੇਜ ਅਸੀਂ ਕਰਵਾਉਣ ਜਾ ਰਹੇ ਹਾਂ। ਛੋਟੇ ਬੱਚਿਆਂ ਦਾ ਸਟੇਜ ਗਰੁੱਪ ਸਟੇਜ ਵੱਖਰਾ ਹੈ ਤੇ ਵੱਡੇ ਬੱਚਿਆਂ ਦਾ ਗਰੁੱਪ ਸਟੇਜ ਵੱਖਰਾ ਹੈ, ਜਿਹਦੇ ਵਿੱਚ ਦਸਤਾਰ ਤੇ ਦੁਮਾਲੇ ਦੇ ਮੁਕਾਬਲੇ ਹੋਣਗੇ, ਜਿਹਦੇ ਵਿੱਚ ਦਸ ਨੰਬਰ ਦਸਤਾਰ ਦੇ ਉੱਤੇ ਦਿੱਤੇ ਜਾਣਗੇ ਤੇ ਦਸ ਨੰਬਰ ਗੁਰਬਾਣੀ ਦੇ ਆਧਾਰ ਤੇ ਉਹਨਾਂ ਨੂੰ ਕੁਐਸਚਨ ਆਨਸਰ ਪੁੱਛੇ ਜਾਣਗੇ। ਉਸ ਹਿਸਾਬ ਨਾਲ ਮੁਕਾਬਲੇ ਹੋ ਰਹੇ ਨੇ।
ਸੋ ਤੁਸੀਂ ਜਾਣਕਾਰੀ ਲਈ ਹੈ ਸਾਰੀ, ਆਪਾਂ ਛੋਟੇ ਛੋਟੇ ਬੱਚਿਆਂ ਨਾਲ ਵੀ ਗੱਲ ਕਰਾਂਗੇ। ਬੇਟਾ, ਤੁਹਾਡਾ ਕੀ ਨਾਮ ਹੈ?
ਮੇਹਰਪ੍ਰੀਤ ਕੌਰ।
ਤੁਸੀਂ ਕੀ ਕਰਨ ਆਏ ਹੋ ਇੱਥੇ?
ਦਸਤਾਰ ਸਜਾਨੇ।
dastar competition 'ਚ ਹਿੱਸਾ ਲੈਣ ਆਏ ਹੋ? ਅੱਛਾ ਲੱਗਦਾ ਦਸਤਾਰ ਬਣਾਉਣਾ?
अच्छा लगता है।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਫਰਸਟ।
ਕਿੰਨੀ ਏਜ ਹੈ ਤੁਹਾਡੀ?
वन।
ਨਹੀਂ ਪਤਾ। ਚਲੋ, ਤੇ ਤੁਸੀਂ ਦੇਖਿਆ ਕਿ ਛੋਟੇ ਛੋਟੇ ਬੱਚੇ ਜਿਹੜੇ ਆ ਉਹ ਕਿਸ ਤਰੀਕੇ ਨਾਲ ਉਤਸ਼ਾਹ ਦੇ ਵਿੱਚ ਦੱਸ ਰਹੇ ਨੇ ਕਿ ਅਸੀਂ ਦਸਤਾਰਾਂ ਕੰਪੀਟੀਸ਼ਨ ਦੇ ਵਿੱਚ ਜਿਹੜਾ ਹਿੱਸਾ ਲੈਣ ਆਏ ਆ, ਤੇ ਛੋਟੇ ਛੋਟੇ ਬੱਚਿਆਂ ਦੇ ਵਿੱਚ ਵੀ ਕਾਫੀ ਉਤਸ਼ਾਹ ਹੈ, ਚਾਹੇ ਉਹ ਪੰਜ ਸਾਲ ਦਾ ਚਾਹੇ ਸੱਤ ਸਾਲ ਦਾ। ਸਾਡੇ ਨਾਲ ਹੋਰ ਵੀ ਇੱਥੇ ਮੌਜੂਦ ਹੈ ਸੰਗਤ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕੀ ਦੇਖਦੇ ਹੋ ਅੱਜ ਕਿ ਜਿਹੜੇ ਬੱਚੇ ਮੋਬਾਈਲਾਂ ਦੇ ਵਿੱਚ ਲੱਗੇ ਰਹਿੰਦੇ ਨੇ ਚੌਵੀ ਤੋਂ ਅੱਠ ਅੱਠ ਘੰਟੇ, ਸੋਲਾਂ ਸੋਲਾਂ ਘੰਟੇ, ਉਹ ਅੱਜ ਬੱਚੇ ਜਿਹੜੇ ਆ ਉਸ ਯੁੱਗ ਨੂੰ ਛੱਡ ਕੇ ਆਪਣੀ ਸਿੱਖੀ ਵੱਲ ਜਾ ਰਹੇ ਨੇ?
ਪਹਿਲੇ ਤੇ ਮੈਂ ਫਤਿਹ ਬੁਲਾਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੋਹਣੀ ਗੱਲ ਤੁਸੀਂ ਕਹੀ। ਜੋ ਅੱਜ ਦੇ ਹਾਲਾਤ ਚੱਲ ਰਹੇ ਨੇ, ਛੋਟੇ ਤੋਂ ਲੈ ਕੇ ਵੱਡਾ ਬੰਦਾ ਵੀ ਮੋਬਾਈਲ ਨਹੀਂ ਛੱਡਦਾ ਔਰ ਉਸ ਮੋਬਾਈਲ ਦੇ ਵਿੱਚ ਹਰ ਕਿਸਮ ਦੀ ਚੀਜ਼ ਹੈ, ਮਾੜੀ ਤੋਂ ਮਾੜੀ ਵੀ ਆ ਰਹੀ ਹੈ, ਚੰਗੀ ਤੋਂ, ਪਰ ਉਹਨਾਂ ਨੂੰ ਜੋ ਵਾਸਤਵਿਕ ਸਿੱਖਿਆ ਤੋਂ ਦੂਰ ਹੋ ਰਹੇ ਸੀ, ਜੋ ਸਾਡਾ ਗੁਰਸਿੱਖੀ ਦਾ ਪੱਧਰ ਹੈ ਉਹਨਾਂ ਤੋਂ ਦੂਰ ਹੋ ਰਹੇ ਸੀ। ਇਸ ਤਰ੍ਹਾਂ ਦੇ ਜਿਹੜੇ ਸਮਰ ਵਕੇਸ਼ਨਸ ਆਉਂਦੇ ਨੇ, ਬੱਚਿਆਂ ਦੀ ਸਕੂਲ ਦੀ ਛੁੱਟੀਆਂ ਹੋ ਜਾਂਦੀਆਂ ਨੇ, ਸਰਦਾਰ ਕੁਲਵਿੰਦਰ ਸਿੰਘ ਜੀ ਜੋ ਚੇਅਰਮੈਨ ਨੇ ਗੁਰਦੁਆਰਾ ਰਕਾਬਗੰਜ ਸਾਹਿਬ ਦੇ, ਉਹਨਾਂ ਨੇ ਤੇ ਦਸ਼ਮੇਸ਼ ਨੌਜਵਾਨ ਅਖਾੜਾ ਦੇ ਸਹਿਯੋਗ ਨਾਲ ਇਹ ਜੋ ਉਪਰਾਲਾ ਰੱਖਿਆ ਗਿਆ। ਅੱਜ ਬੱਚੇ ਚਾਈ ਚਾਈ, ਤੁਸੀਂ ਦੇਖੋ ਪਿੱਛੇ ਮੈਂ ਕਹਾਂਗਾ, ਦੇਖੋ ਕਿਵੇਂ ਭੱਜ ਕੇ ਆਏ ਨੇ, ਘਰੋਂ ਨਿਕਲ ਕੇ ਆਪਣੀ ਦਸਤਾਰਾਂ ਲੈ ਕੇ ਆਏ ਨੇ। ਕਿਉਂਕਿ ਸਾਡਾ ਇੱਕ ਟ੍ਰੈਂਡ ਮੈਂ ਦੇਖਿਆ ਸੀ, ਮੈਂ ਆਪਣੀ ਉਮਰ ਦੀ ਗੱਲ ਕਰਾਂਗਾ, ਮੈਂ ਆਪਣੀ ਉਮਰ ਦੀ ਦੇਖਿਆ ਸੀ ਕਿ ਛੋਟੀਆਂ ਦੋ ਤੜੀਆਂ ਦੀਆਂ ਦਸਤਾਰੀਆਂ ਸੀ, ਉਹ ਉਹ ਟੋਪੀ ਟਾਈਪ ਹੁੰਦੀ ਹੈ, ਉੱਪਰ ਸਜਾ ਲੈਂਦੇ ਸੀ, ਪਿੱਛੋਂ ਦੋ ਤੜੀਆਂ ਮਾਰੀਆਂ ਤੇ ਚੱਲ ਬਈ ਸਕੂਟੀਆਂ ਚੁੱਕੀਆਂ ਤੇ ਤੁਰ ਗਏ। ਪਰ ਅੱਜ ਜੋ ਇਹਨਾਂ ਨੇ ਬਦਲਾਵ ਲਿਆਇਆ, ਜੋ ਰੈਵੋਲੂਸ਼ਨ ਲਿਆਏ ਨੇ, ਉਹ ਦੁਮਾਲੇ ਦੀ ਆ ਗਈ ਹੈ, ਦੁਮਾਲੇ ਤੋਂ ਦਸਤਾਰਾਂ ਦੀ ਆ ਗਈ ਹੈ, ਦਸਤਾਰਾਂ ਤੋਂ ਪੱਗਾਂ ਦੀ ਆਣੀ ਹੈ। ਜੇ ਅੱਜ ਇਹ ਬੱਚੇ ਬੁਨਿਆਦੀ ਤੌਰ ਤੇ ਮਕਾਨ ਉਹੀ ਉਹੀ ਖੜਾ ਰਹਿੰਦਾ ਜਿਹਦੀਆਂ ਨੀਹਾਂ ਮਜ਼ਬੂਤ ਹੋਣ, ਜਿਨ੍ਹਾਂ ਦੀ ਨੀਹਾਂ ਮਜ਼ਬੂਤ ਨਹੀਂ ਉਹ ਮਕਾਨ ਢਹਿਰੀ ਢੇਰੀ ਹੋ ਜਾਂਦੇ ਨੇ। ਇਹ ਬੱਚੇ ਸਾਡੇ ਕੱਚੇ ਉਮਰ ਦੇ ਨੇ, ਇਹਨਾਂ ਨੂੰ ਅੱਜ ਅਸੀਂ ਦਸਤਾਰਾਂ ਨਾਲ, ਦੁਮਾਲਿਆਂ ਨਾਲ, ਸ਼ਸਤਰਾਂ ਨਾਲ, ਸ਼ਾਸਤਰਾਂ ਨਾਲ ਜੋੜਾਂਗੇ ਔਰ ਜੋ ਬਿਲਕੁਲ ਗੁਰੂ ਸਾਹਿਬ ਦਾ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਜੋ ਸਾਡਾ ਫਲਸਫਾ ਹੈ, ਜੋ ਦਿੱਤਾ ਗਿਆ ਗੁਰੂ ਨਾਨਕ ਨਾਮ ਲੇਵਾ ਦੀ ਸੰਗਤ ਨੂੰ, ਅਗਰ ਇਹ ਉਹਨਾਂ ਨੂੰ ਅਪਣਾਉਂਦੇ ਨੇ, ਇਸ ਤਰ੍ਹਾਂ ਦੇ ਚੇਅਰਮੈਨ ਔਰ ਇਸ ਤਰ੍ਹਾਂ ਦੀ ਸੰਗਤ ਉਪਰਾਲੇ ਕਰਦੀ ਹੈ, ਇਹ ਬਹੁਤ ਵੱਡਾ ਹੈ। ਅੱਜ ਇਹ ਬੱਚੇ ਸਿੱਖ ਜਾਣਗੇ, ਮੈਂ ਨਹੀਂ ਸਮਝਦਾ ਕਿ ਜ਼ਿੰਦਗੀ ਵੱਲ ਕਦੀ ਕਦੀ ਟੋਪੀ ਵੱਲ ਮੂੰਹ ਵੀ ਕਰਨਗੇ।
ਭਾਈ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ, ਅੱਜ ਕੱਲ੍ਹ ਸਮਾਂ ਚੱਲ ਰਿਹਾ, ਕਿੰਨਾ ਕੁ ਜ਼ਰੂਰੀ ਹੈ ਇਹ ਚੀਜ਼ਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇੱਕ ਬੜਾ ਹੀ ਸ਼ਲਾਘਾਯੋਗ ਉਪ- ਉਪਰਾਲਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰਕਾਬਗੰਜ ਸਾਹਿਬ ਦੇ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਚੇਅਰਮੈਨ ਸਰਦਾਰ ਕੁਲਵਿੰਦਰ ਸਿੰਘ ਜੀ ਵੱਲੋਂ, ਨਾਲ ਦਸ਼ਮੇਸ਼ ਨੌਜਵਾਨ ਅਖਾੜਾ, ਜੋ ਕਿ ਇਸ ਸਮੇਂ ਚੌਦਾਂ ਬਲਾਕ ਗੀਤਾ ਕਲੋਨੀ ਦੀ ਕਮੇਟੀ ਦੇ ਵਿਸ਼ੇਸ਼ ਸਹਿਯੋਗ ਨਾਲ ਦਸਤਾਰ ਸਜਾਉਣ ਦਾ ਮੁਕਾਬਲਾ ਬੱਚਿਆਂ ਦੇ ਨਾਲ ਕੀਤਾ ਜਾ ਰਿਹਾ ਹੈ। ਜਿਵੇਂ ਕਿ ਅੰਮ੍ਰਿਤਪਾਲ ਸਿੰਘ ਪਾਲੀ ਵੀਰ ਜੀ ਨੇ ਕਿਹਾ ਕਿ ਅਗਰ ਅੱਜ ਅਸੀਂ ਇਹਨਾਂ ਨੂੰ ਇਸ ਪਾਸੇ ਲਾਵਾਂਗੇ ਤੇ ਆਉਣ ਵਾਲੇ ਸਮੇਂ ਵਿੱਚ ਉਹ ਕਦੀ ਮੇਰੇ ਖਿਆਲ ਨਾਲ ਤੇ ਟੋਪੀਆਂ ਵੱਲ ਮੂੰਹ ਨਹੀਂ ਕਰਨਗੇ, ਤੇ ਇਸ ਗੱਲ ਦਾ ਸਾਨੂੰ ਵੀ ਯਕੀਨ ਹੈਗਾ। ਤੇ ਇੱਕ ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਬੜਾ ਹੀ ਸ਼ਲਾਘਾਯੋਗ ਉਪਰਾਲਾ ਹੈਗਾ ਤੇ ਅਸੀਂ ਬੜਾ ਹੀ ਧੰਨਵਾਦ ਕਰਨੇ ਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਕਿ ਜਿਨ੍ਹਾਂ ਨੇ ਕਮੇਟੀ ਵਾਲਿਆਂ ਨੂੰ ਔਰ ਗੁਰੂ ਸਰਦਾਰ ਕੁਲਵਿੰਦਰ ਸਿੰਘ ਜੀ ਨੂੰ ਸੋਝੀ ਬਖਸ਼ ਕੇ ਇਸ ਪਾਸੇ ਲਾਇਆ, ਤੇ ਨਾਲ ਹੀ ਸਾਰੀ ਚੌਦਾਂ ਬਲਾਕ ਦੀ ਕਮੇਟੀ ਦਾ ਬੜਾ ਧੰਨਵਾਦ ਕਰਨੇ ਆ ਕਿ ਉਹਨਾਂ ਨੇ ਨਾਲ ਸਹਿਯੋਗ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖਿਆ ਕਿ ਕਿਸ ਤਰੀਕੇ ਨਾਲ ਦਿੱਲੀ ਦੇ ਗੀਤਾ ਕਲੋਨੀ ਗੁਰਦੁਆਰਾ ਚੌਦਾਂ ਬਲਾਕ ਦੇ ਵਿੱਚ ਜਿਹੜਾ ਹੈ ਇਹ dastar competition ਜਿਹੜਾ ਹੈ ਉਹ ਕੀਤਾ ਗਿਆ। ਤਸਵੀਰਾਂ 'ਚ ਦੇਖੋ, ਇਸ ਬੱਚੇ ਦੀ ਕਿੰਨੀ ਕੁ ਉਮਰ ਹੋਣੀ, ਹਾਲਾਂਕਿ ਛੇ ਸੱਤ ਸਾਲ ਦੀ ਉਮਰ ਹੋਣੀ, ਲੇਕਿਨ ਫਿਰ ਵੀ ਇਹ ਛੋਟਾ ਬੱਚਾ ਕਿਸ ਤਰੀਕੇ ਨਾਲ ਸੋਹਣੀ ਦਸਤਾਰ ਸਜਾ ਰਿਹਾ। ਉਤਸ਼ਾਹ ਹੀ ਹੁਣੀ ਤੋਂ ਹੈ ਛੋਟੀ ਛੋਟੀ ਉਮਰ ਦੇ ਬੱਚਿਆਂ ਨੂੰ, ਨਵੀਂ ਪਨੀਰੀ ਨੂੰ, ਕਿ ਅਸੀਂ ਆਪਣੀ ਸਿੱਖੀ ਨਾਲ ਜੁੜਨਾ ਹੈ, ਸਿੱਖੀ ਨੂੰ ਪ੍ਰਫੁੱਲਿਤ ਕਰਨਾ ਹੈ, ਗੁਰਮਤ ਕੈਂਪਾਂ ਦੇ ਵਿੱਚ ਸਿਖਲਾਈ ਅ, ਲੈਣੀ ਹੈ ਤੇ ਇਸ ਕਿਸ ਤਰੀਕੇ ਨਾਲ ਸਿੱਖੀ ਦੇ ਨਾਲ ਜੁੜੇ ਰਹਿਣਾ ਹੈ। ਤੋਂ ਵੱਖ ਵੱਖ ਉਪਰਾਲੇ ਜਿਸ ਤਰੀਕੇ ਨਾਲ ਹਾਲਾਂਕਿ ਅ, ਸੰਸਥਾਵਾਂ ਵੱਲੋਂ ਜਿੱਥੇ ਕੀਤੇ ਜਾਂਦੇ ਨੇ, ਉੱਥੇ ਹੁਣ ਦਿੱਲੀ ਦੀਆਂ ਲੋਕਲ ਸਿੰਘ ਸਭਾਵਾਂ ਜਿਹੜੇ ਨੇ ਹਰ ਇਲਾਕੇ ਦੀਆਂ, ਤੋਂ ਇਸੇ ਤਰੀਕੇ ਸਾਨੂੰ ਪਤਾ ਚੱਲਿਆ ਸੀ ਤੇ ਅਸੀਂ ਦਿੱਲੀ ਦੇ ਗੀਤਾ ਕਲੋਨੀ ਇਲਾਕੇ ਦੇ ਵਿੱਚ ਚੌਦਾਂ ਬਲੋਕ ਪਹੁੰਚੇ ਆ, ਜਿੱਥੇ ਦੇਖਿਆ ਕਿ ਪੰਜਾਹ ਬੱਚਿਆਂ ਨੇ ਨਾਮ ਲਿਖਾਇਆ ਸੀ, ਲੇਕਿਨ ਇੱਥੇ ਸੌ ਤੋਂ ਵੱਧ ਬੱਚਾ ਜਿਹੜਾ ਹੈ ਉਤਸ਼ਾਹ ਦੇ ਅ, ਚੱਕਰ ਦੇ ਵਿੱਚ ਜਿਹੜਾ ਇੱਥੇ ਪਹੁੰਚਿਆ ਕਿ ਪੰਜਾਹ ਦੀ ਗਿਣਤੀ ਦਾ ਜੋ ਪ੍ਰੋਗਰਾਮ ਸੀਗਾ ਉਹ ਸੌ ਤੋਂ ਵੱਧ ਦੀ ਗਿਣਤੀ ਦਾ ਹੋ ਗਿਆ। ਤਾਂ ਬੜੀ ਉਤਸ਼ਾਹ ਵਾਲੀ ਗੱਲ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਵੀ ਜਿਸ ਤਰੀਕੇ ਦਾ ਸਮਾਂ ਚੱਲ ਰਿਹਾ, ਉਸ ਦੇ ਮਾਪਿਓ ਦੇ ਵਿੱਚ ਉਤਸ਼ਾਹ ਹੈ ਕਿ ਸਾਡਾ ਬੱਚਾ ਜਿਹੜਾ ਹੈ ਸਿੱਖ ਘਰ ਦੇ ਵਿੱਚ ਪੈਦਾ ਹੋਇਆ ਸੀ, ਸਿੱਖਾਂ ਤੇ ਅਗਰ ਬੱਚਾ ਜਿਹੜਾ ਅੱਗੇ ਵੀ ਸਿੱਖੀ ਨੂੰ ਸੰਭਾਲ ਰੱਖੇ। ਤੇ ਇਸ ਤਰੀਕੇ ਦੇ ਉਪਰਾਲੇ ਜਿਹੜੇ ਆ D five channel Punjabi ਰਾਹੀਂ ਅਸੀਂ ਲਗਾਤਾਰ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਵਾਂਗੇ। ਦਿੱਲੀ ਤੋਂ D five channel Punjabi ਦੇ ਲਈ ਦਵਿੰਦਰ ਸਿੰਘ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति, और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।